ਮਹਿੰਦਰ ਕੁਮਾਰ, ਸਰਪ੍ਰਸਤ ਆੜ੍ਹਤੀ ਐਸੋਸੀਏਸ਼ਨ, ਸਬਜ਼ੀ ਮੰਡੀ ਬਠਿੰਡਾ।
ਜੇ ਗੱਲ ਕੀਤੀ ਜਾਵੇ ਪਿਆਜ਼ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਿਆਜ਼ ਦਾ ਰੇਟ ਵੱਧ ਸਕਦਾ ਜਾਂ ਘਟ ਸਕਦਾ?
ਪਿਆਜ਼ ਦੇਖੋ ਜੀ, ਇਹ ਸਾਰੀ ਚੀਜ਼ ਮੌਸਮ ਤੇ ਡਿਪੈਂਡ ਹੈ ਇਸ ਟਾਈਮ ਤੇ, ਕਿਉਂਕਿ ਪੈਰਿਸ਼ੇਬਲ ਗੁੱਡਸ ਕੋਈ ਵੀ ਹੈ, ਜਿਹੜੀ ਜਲਦੀ ਖਰਾਬ ਹੋਣ ਵਾਲੀ ਚੀਜ਼ ਹੈ, ਸਬਜ਼ੀ ਮੰਡੀ ਦੇ ਵਿੱਚ ਜਿਹੜੀ ਸਬਜ਼ੀ ਹੈ ਉਹ ਪੈਰਿਸ਼ੇਬਲ ਗੁੱਡਸ ਹੈ। ਅਗਰ ਗੁਜਰਾਤ, ਮਹਾਰਾਸ਼ਟਰ ਦੇ ਵਿੱਚ ਔਰ ਐਮਪੀ 'ਚ ਬਾਰਿਸ਼ ਦਾ ਪ੍ਰਕੋਪ ਵਧਿਆ, ਉਹਦੇ ਨਾਲ ਪਿਆਜ਼ ਡੈਮੇਜ ਹੋਇਆ ਤਾਂ ਰੇਟ ਵੱਧ ਵੀ ਸਕਦੇ ਹੈ। ਤੇ ਜੇ ਉੱਥੇ ਬਚਾਅ ਹੋ ਗਿਆ, ਫਿਰ ਉਹ ਅਰਾਈਵਲ ਜਿਹੜੀ ਹੈ ਪ੍ਰੋਪਰ ਆਂਦੀ ਰਹੀ ਤਾਂ ਰੇਟ ਵਧਣ ਦੇ ਕੋਈ ਚਾਂਸ ਨਹੀਂ। ਪਰ ਇਹ ਕੁਝ ਨਹੀਂ ਕਿਹਾ ਜਾ ਸਕਦਾ। ਅੱਜ ਤੋਂ ਲਾ ਲਓ ਵੀ ਜੁਲਾਈ ਦੇ ਐਂਡ ਤੱਕ ਹੀ ਪਤਾ ਲੱਗੂਗਾ ਵੀ ਪਿਆਜ਼ ਦੇ, ਕਿਉਂਕਿ ਮੌਸਮ ਜਿਹੜਾ ਹੈ, ਜੁਲਾਈ ਦੇ ਮਹੀਨੇ 'ਚ ਆ ਕੇ ਬਾਰਿਸ਼ਾਂ ਬੁਰਸ਼ਾਂ ਖਤਮ ਹੋ ਜਾਂਦੀਆਂ, ਮੌਨਸੂਨ ਦਾ ਜਿਹੜਾ ਪ੍ਰਕੋਪ ਘਟ ਜਾਂਦਾ ਹੈ। ਗੁਜਰਾਤ ਔਰ ਮਹਾਰਾਸ਼ਟਰ ਤੇ ਐਮਪੀ, ਤਿੰਨ ਸਟੇਟਾਂ ਸਾਡੇ ਹਿੰਦੁਸਤਾਨ 'ਚ ਜਿਹੜੀਆਂ ਪਿਆਜ਼ ਸਾਰੇ ਹਿੰਦੁਸਤਾਨ ਨੂੰ ਪ੍ਰੋਵਾਈਡ ਕਰਦੀਆਂ। ਉੱਥੇ ਪਾਣੀ ਦੀ, ਮਤਲਬ ਜੇ ਦਰਿਆ ਫਲੱਡ ਕੋਈ ਓਵਰਫਲੋ ਹੋ ਜਾਂਦਾ ਕੰਮ, ਤਾਂ ਫਿਰ 100% ਤੇਜ਼ੀ ਆਉਣ ਦੇ ਚਾਂਸ ਹੈ, ਨਹੀਂ ਤੇ 20-22 ਰੁਪਏ ਦੇ ਕਰੀਬ ਪਿਆਜ਼ ਵਿਕਦਾ ਰਹੂਗਾ। ਇਸ ਟਾਈਮ ਹੋਲਸੇਲ 20-22 ਰੁਪਏ, ਖਰਚੇ ਖੁਰਚੇ ਪਾ ਕੇ 28-30 ਰੁਪਏ ਵੇਚਦੇ ਹੋਣੇ ਆ, 25 ਤੋਂ 30 ਰੁਪਏ, ਇਹੀ ਰੇਟ ਮਾਰਕੀਟ ਦਾ ਹੈ।
ਇਸ ਦੇ ਨਾਲ ਨਾਲ ਹੋਰ ਸਬਜ਼ੀਆਂ ਦੇ ਭਾਅ ਤੇ ਫਰਕ ਪਏ।
ਸਬਜ਼ੀਆਂ ਦੀ ਗੱਲ ਸੁਣ ਲਓ ਜੀ, ਜਦੋਂ ਵੀ ਗਰਮੀਆਂ ਆਉਂਦੀਆਂ, ਜਿਹੜੇ ਜੂਨ ਜੁਲਾਈ ਦਾ ਮਹੀਨਾ ਹੈ, ਅੱਧੇ ਮਈ ਤੋਂ ਲੈ ਕੇ ਅੱਧੇ ਜੁਲਾਈ ਤੱਕ ਜਾਂ ਲਾਸਟ ਜੁਲਾਈ ਤੱਕ ਬਾਰਿਸ਼ਾਂ ਪੈਂਦੀਆਂ, ਉਹਦੇ ਕਰਕੇ ਜਿਹੜੀ ਵੱਲਾਂ ਲੱਗੀਆਂ ਹੁੰਦੀਆਂ ਕੱਦੂ ਦੀਆਂ, ਤੋਰੀਆਂ ਦੀਆਂ, ਉਹ ਪਾਣੀ ਨਾਲ ਡੁੱਬ ਕੇ ਖਤਮ ਹੋ ਜਾਂਦੀਆਂ। ਤਾਂ ਇਸ ਟਾਈਮ ਜਿਹੜੀ ਸਬਜ਼ੀ, ਟਮਾਟਰ ਸਭ ਹਿਮਾਚਲ ਪ੍ਰਦੇਸ਼ ਚੋਂ ਆਉਂਦਾ ਹੈ। ਹਿਮਾਚਲ ਪ੍ਰਦੇਸ਼ ਚੋਂ ਜਿਹੜਾ ਆਣਾ ਹੈ, ਉਹ ਦੇਖੋ ਥਰੂ ਆਊਟ ਇੰਡੀਆ ਜਾਣਾ ਹੈ। ਕਾਫੀ ਸਟੇਟਾਂ ਤੇ ਪਹਾੜੀ ਇਲਾਕੇ ਦਾ ਸਮਾਨ ਹੀ ਅੱਜਕੱਲ੍ਹ ਜਾਊਗਾ। ਜਦੋਂ ਪਹਾੜੀ ਇਲਾਕੇ ਦਾ ਸਮਾਨ ਹੈ, ਕੁਆਂਟੀਟੀ ਘੱਟ ਹੈ, ਖਾਣ ਵਾਲੇ ਜ਼ਿਆਦਾ, ਜਿਵੇਂ ਗੋਭੀ ਹੈ, ਉਹ 60 ਰੁਪਏ ਕਿਲੋ ਵਿਕ ਰਹੀ ਹੈ, ਮਟਰ 80 ਤੋਂ ਲੈ ਕੇ 110 ਰੁਪਏ ਕਿਲੋ ਵਿਕ ਰਿਹਾ ਹੈ, ਟਮਾਟਰ ਜਿਹੜਾ ਅੱਜ ਤੋਂ ਪਹਿਲਾਂ 5-10 ਵਿਕਦਾ ਸੀ, ਉਹ 8-10 ਦਿਨਾਂ 30 ਰੁਪਏ ਕਿਲੋ ਵਿਕ ਰਿਹਾ ਹੈ। ਤਾਂ ਮੈਂ ਜਿਹੜੀ ਚੀਜ਼ ਸਬਜ਼ੀ ਤਾਂ ਹੀ ਕਮੀ ਹੈ, ਹਿਮਾਚਲ ਤੋਂ ਆਉਣ ਕਰਕੇ ਇਹਨਾਂ ਦੇ ਰੇਟ ਵੱਧ ਨੇ, ਕਿਉਂਕਿ ਤੇ ਕੁਆਂਟੀਟੀ ਘੱਟ ਪੈਦਾ ਹੈ, ਕੰਜੰਪਸ਼ਨ ਜ਼ਿਆਦਾ ਹੈ, ਉਹਦੇ ਕਰਕੇ ਰੇਟਾਂ ਦਾ ਫਰਕ ਹੈ।
ਮੇਰਾ ਨਾਮ ਰੌਸ਼ਨ ਗਿਆਨ ਹੈ ਜੀ। ਮੈਂ ਸਬਜ਼ੀ ਮੰਡੀ ਦੇ ਵਿੱਚ ਹੀ ਆਲੂ ਪਿਆਜ਼ ਦਾ ਕੰਮ ਕਰਦੇ ਹਾਂ ਅਸੀਂ।
ਕਿਵੇਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਿਆਜ਼ ਦਾ ਰੇਟ ਬੜ੍ਹੋਤਰੀ ਹੋ ਸਕਦੀ ਹੈ ਭਾਅ ਦੇ ਵਿੱਚ?
ਪਿਆਜ਼ ਦਾ ਦੇਖੋ ਜੀ, ਕਈ ਵਾਰੀ ਤਾਂ ਨਾ ਜਿਵੇਂ ਹੁਣ ਗਰਮੀ ਜ਼ਿਆਦਾ ਪੈ ਜੇ ਜਾਂ ਕੋਈ ਮੌਸਮ ਖਰਾਬ ਹੋ ਜੇ, ਉਧਰੋਂ ਗੱਡੀ ਮੰਨ ਲਓ ਨਾਸਿਕ ਤੋਂ ਜਾਂ ਹੋਰ ਜਿੱਥੋਂ ਪਿਆਜ਼ ਆਉਂਦਾ ਹੈ, ਆਪਾਂ ਜਿਵੇਂ ਹੁਣ ਮੌਸਮ ਖਰਾਬ ਹੈ, ਰੁਕ ਜਾਂਦਾ ਹੈ, ਉਦੋਂ ਪਿਆਜ਼ ਇੱਥੇ ਘਟ ਗਏ, ਉਹਦੇ ਹਿਸਾਬ ਨਾਲ ਕੀਮਤਾਂ ਕਈ ਵਾਰੀ ਐਂ ਵੀ ਵੱਧ ਜਾਂਦੀਆਂ ਹੈ। ਤੇ ਬਾਕੀ ਜਿਹੜੇ ਕੋਈ ਸਰਕਾਰੀ ਰੇਟ ਹੁੰਦੇ, ਜਿਹੜੇ ਗਵਰਨਮੈਂਟ ਦੇ ਚੱਲਦੇ, ਉਸ ਰੇਟ ਤੇ ਵਿਕੀ ਜਾਂਦੇ ਜੀ।
ਅੱਜ ਦੀ ਘੜੀ ਕੀ ਚੱਲ ਰਿਹਾ ਪਿਆਜ਼ ਹੋਲਸੇਲ ਪਰ?
ਅੱਜ ਦਾ ਰੇਟ ਹੈਗਾ ਜੀ ਆਪਣਾ 22 ਕੁ ਰੁਪਏ, 22-23 ਰੁਪਏ ਵਿਕਦਾ, ਵਧੀਆ ਪਿਆਜ਼ ਹੈ ਜਿਹੜਾ ਨਾਸਿਕ ਵਾਲਾ।
ਇਸ ਦੇ ਨਾਲ ਨਾਲ ਜੇ ਮੰਡੀਆਂ ਦੀ ਹੋਰ ਸਬਜ਼ੀ ਦੇ ਭਾਅ ਦੀ ਗੱਲ ਕੀਤੀ ਜਾਵੇ, ਹੋਰ ਵੀ ਮਹਿੰਗੇ ਹੋਏ ਨੇ?
ਹੋਰ ਸਬਜ਼ੀਆਂ ਦੇ ਕੁਝ ਮਾੜੇ ਮੋਟੇ ਫਰਕ ਪਏ ਆ ਜੀ, ਮਹਿੰਗੀਆਂ ਹੋਈਆਂ ਸਬਜ਼ੀਆਂ। ਅੱਜ ਜਿਵੇਂ ਕਰੇਲਾ 50-55 ਰੁਪਏ ਕਿਲੋ ਇੱਥੇ ਹੋਲਸੇਲ 'ਚ ਵਿਕਿਆ। ਕੱਦੂ ਦਾ ਵੀ ਰੇਟ ਥੋੜਾ ਜਿਹਾ, ਤੋਰੀ ਵੀ 55-50 ਰੁਪਏ ਵਿਕੀ ਹੈ ਮੰਡੀ ਦੇ ਵਿੱਚ। ਰੇਟ ਵਧੇ ਨੇ ਸਬਜ਼ੀਆਂ, ਰੇਟ ਥੋੜੇ ਜਿਹੇ ਵੱਧ ਗਏ।
ਤੇ ਕੀ ਕਾਰਨ ਮੰਨਦੇ ਕਿਉਂ ਵੱਧ ਗਏ ਰੇਟ?
ਕਾਰਨ ਇਹ ਹੈ ਜੀ, ਜੋ ਹੁਣ ਇੱਥੋਂ ਕੁਛ ਤਾਂ ਮੌਸਮ ਘਟ ਜਾਂਦੀਆਂ ਸਬਜ਼ੀਆਂ, ਫਿਰ ਉਹ ਦੂਰੋਂ ਆਉਣਗੇ, ਜਿਵੇਂ ਹਿਮਾਚਲ ਚੋਂ ਜੇ ਦੂਰੋਂ ਆਉਂਦੇ, ਫਿਰ ਉਹੋ ਜਿਹਾ ਕਿਰਾਇਆ ਭਾੜਾ ਪੈ ਜਾਂਦਾ ਗੱਡੀਆਂ ਦਾ, ਉਹਦੇ ਹਿਸਾਬ ਨਾਲ ਫਿਰ ਕੀਮਤ ਹੋ ਜਾਂਦੀ ਹੈ। ਜਿਹੜੀਆਂ ਲੋਕਲ ਹੈ, ਜਿਵੇਂ ਕੋਈ ਕਈ ਸਬਜ਼ੀਆਂ ਹੁਣ ਇਸ ਰੁੱਤ 'ਚ ਨਹੀਂ ਆਉਂਦੀਆਂ, ਕੁਝ ਸਟੋਰ ਵਾਲੀਆਂ ਹੁੰਦੀਆਂ, ਉਹਦੇ ਹਿਸਾਬ ਨਾਲ ਜਿਹੜੀ ਕੋਈ ਦੂਰੋਂ ਨੇੜੋਂ ਆਉਂਦੀ, ਉਹਨੂੰ ਕਿਰਾਇਆ ਭਾੜਾ ਵੱਧ ਜਾਂਦਾ।